ਜਦੋਂ ਤੁਸੀਂ ਘਰੋਂ ਤੁਰਦੇ ਹੋ ਤੇ ਅੰਧ ਵਿਸ਼ਵਾਸ ਵਾਲੇ ਲੋਕਾਂ ਨੇ ਕੁਝ ਪੁਆਇੰਟ ਬਣਾਏ ਹੋਏ ਨੇ। ਉਹਨਾਂ ਨੇ ਨਾ ਕੁਝ ਨੁਕਤੇ ਨੋਟ ਕੀਤੇ ਹੋਏ ਨੇ ਵੀ ਜਿਵੇਂ ਮੈਂ ਘਰੋਂ ਨਿਕਲਾਂ, ਅੱਗੋਂ ਮਿਲੇ ਜਮੇਦਾਰ ਤੇ ਕੂੜੇ ਦਾ ਭਰਿਆ ਹੋਵੇ ਟੋਕਰਾ, ਕਹਿੰਦੇ ਇਹ ਹੈਗਾ ਸ਼ੁਭ ਸਗਨ। ਅੱਗੋਂ ਮਿਲ ਜੇ ਪੰਡਤ, ਕਹਿੰਦੇ ਜੀ ਇਹ ਹੈਗਾ ਜੀ ਅਪਸਗਨ। ਅੱਗੋਂ ਕੋਈ ਦੁੱਧ ਦਾ ਭਾਂਡਾ ਭਰਿਆ ਲੈ ਕੇ, ਜਿਵੇਂ ਕੋਈ ਬਾਲਟੀ ਦੁੱਧ ਚੋ ਕੇ ਵਾੜੇ ਚੋਂ ਨਿਕਲੇ, ਉਹ ਮਿਲ ਜਾਏ, ਕਹਿੰਦੇ ਜੀ ਇਹ ਸ਼ੁਭ ਸਗਨ ਹੈ। ਹੁਣ ਕੋਈ ਖਾਲੀ ਗੜਵੀ ਲੈ ਕੇ, ਭਾਵੇਂ ਖੇਤਾਂ 'ਚੋਂ ਸਰੀਰ ਦੀ ਕਿਰਿਆ ਕਰਕੇ ਮੁੜਿਆ ਹੋਵੇ ਜਾਂ ਕੋਈ ਕਿਤੇ ਦੂਜੇ ਘਰੋਂ ਕੋਈ ਦੁੱਧ ਭਰਾਉਣ ਜਾਂਦਾ ਹੋਵੇ, ਉਹ ਖਾਲੀ ਭਾਂਡਾ ਲੈ ਕੇ ਮਿਲ ਗਿਆ, ਕਹਿੰਦੇ ਜੀ ਅਪਸਗਨ ਹੈ। ਮੈਂ ਤੇ ਪਿੱਛੇ ਵੀ ਬੇਨਤੀ ਕੀਤੀ ਸੀ ਵੀ ਕਈ ਲੋਕ ਐਸੇ ਨੇ ਜਿਹੜੇ ਆਪਣਾ ਮੱਥਾ ਨਹੀਂ ਵੇਖਦੇ, ਪਰ ਜਦੋਂ ਆਪਣਾ ਕੰਮ ਨਾ ਹੋਵੇ ਤੇ ਫਿਰ ਇਸ ਗੱਲ ਤੇ ਜ਼ਰੂਰ ਜ਼ੋਰ ਲਾਉਂਦੇ ਨੇ ਕਿ ਜਦੋਂ ਮੈਂ ਘਰੋਂ ਨਿਕਲਿਆ ਸੀ ਤੇ ਮੇਰੇ ਮੱਥੇ ਕੌਣ ਲੱਗਾ ਸੀ। ਉਹ ਫਿਰ ਸੋਚਦਾ, ਫਿਰ ਉਹ ਪੱਕੀ ਧਾਰਨਾ ਬਣਾ ਲੈਂਦਾ ਵੀ ਜੇ ਇਹ ਬੰਦਾ ਮੱਥੇ ਲੱਗੇ ਤੇ ਕੰਮ ਨਹੀਂ ਹੁੰਦਾ। ਤੇ ਮੇਰੀ ਇੱਕੋ ਹੀ ਸੋਚ ਹੈ ਕਿ ਉਹਦੇ ਮੱਥੇ ਲੱਗਣ ਨਾਲ ਤੇਰਾ ਤੇ ਕੰਮ ਨਹੀਂ ਹੋਇਆ, ਤੇ ਤੂੰ ਬਦਕਿਸਮਤ, ਤੇਰਾ ਕੰਮ ਨਹੀਂ ਹੋਇਆ, ਤੇ ਤੂੰ ਉਹਦੇ ਮੱਥੇ ਲੱਗਾ, ਇਹ ਵੀ ਪਤਾ ਕਰ ਉਹਨੂੰ ਰੋਟੀ ਵੀ ਮਿਲੀ ਕਿ ਨਹੀਂ ਮਿਲੀ। ਜੇ ਤੂੰ ਮੱਥੇ ਲੱਗਾ ਤੇ ਜੇ ਉਹ ਮੱਥੇ ਲੱਗਾ ਤੇ ਮੱਥੇ ਤੇ ਤੂੰ ਵੀ ਲੱਗਾ ਉਹਦੇ, ਵੀ ਤੇਰਾ ਤੇ ਕੰਮ ਹੀ ਨਹੀਂ ਬਣਿਆ, ਪਰ ਤੇਰੇ ਵਰਗੇ ਬਦਕਿਸਮਤ ਦੇ ਮੱਥੇ ਜਿਹੜਾ ਲੱਗਿਆ ਹੈ, ਪਤਾ ਕਰ ਉਹਨੂੰ ਦੋ ਵਕਤ ਦੀ ਰੋਟੀ ਮਿਲੀ ਕਿ ਨਹੀਂ ਮਿਲੀ ਅੱਜ, ਕਿ ਉਹ ਵਿਚਾਰਾ ਰੋਟੀ ਤੋਂ ਵੀ ਸਵੇਰ ਦਾ ਭੁੱਖਾ ਬੈਠਾ ਹੈ। ਇਹ ਅੰਧ ਵਿਸ਼ਵਾਸ ਦੀਆਂ ਗੱਲਾਂ ਨਹੀਂ ਕਰਨੀਆਂ ਚਾਹੀਦੀਆਂ। ਕੰਮ ਹੋਣਾ ਨਹੀਂ ਹੋਣਾ, ਇਹ ਉਸ ਪਰਮਾਤਮਾ ਦੇ ਜਾਂ ਸਾਡੇ ਆਪਣੇ ਨਸੀਬ ਤੇ ਨਿਰਭਰ ਹੈ। ਪਰਮਾਤਮਾ ਨੇ ਵਿਧ ਬਣਾਈ ਹੈ। ਮੈਂ ਤਾਂ ਆਪ ਜੀ ਨੂੰ ਬੇਨਤੀ ਕੀਤੀ ਸੀ, ਮੈਨੂੰ ਇੱਕ ਬੱਚੇ ਨੇ ਦੱਸਿਆ ਸੀ, ਹਾਲਾਂਕਿ ਉਹ ਕੋਈ ਬ੍ਰਹਮ ਗਿਆਨੀ ਨਹੀਂ ਸੀ, ਕੋਈ ਸਕਾਲਰ ਨਹੀਂ ਸੀ, ਕੋਈ ਪ੍ਰੋਫੈਸਰ ਨਹੀਂ ਸੀ। ਉਹ ਕਹਿੰਦਾ, ਗਿਆਨੀ ਜੀ, ਜ਼ਿੰਦਗੀ ਕੀ ਹੈ? ਮੈਂ ਕਿਹਾ, ਤੂੰ ਦੱਸ ਦੇ ਬਈ। ਕਹਿੰਦਾ, ਕਦੇ ECG ਕਰਾਈ? ਹੁਣ ਕਈ ਇਹਨੂੰ ਈਕੋ ਵੀ ਕਹਿੰਦੇ ਨੇ। ਵੀ ਕਦੇ ECG ਕਰਾਈ, ਹਾਰਟ ਦਾ ਚੈੱਕਅਪ, ਕਦੇ ਟੈਸਟ ਕਰਾਇਆ? ਮੈਂ ਕਿਹਾ, ਕਰਾਇਆ। ਕਹਿੰਦਾ, ਕਦੇ ਉਹਦੀ ਰਿਪੋਰਟ ਵੇਖੀ? ਮੈਂ ਕਿਹਾ, ਰਿਪੋਰਟ ਵੀ ਵੇਖੀ ਹੈ। ਕਹਿੰਦਾ, ਉਹਦੇ ਵਿੱਚ ਜਿੰਨਾ ਚਿਰ ਸੂਈ ਉੱਪਰ ਥੱਲੇ ਚੱਲੇ ਨਾ, ਓਨਾ ਚਿਰ ਡਾਕਟਰ ਕਹਿੰਦੇ ਨੇ ਵੀ ਰਿਪੋਰਟ ਤੇਰੀ ਬਹੁਤ ਵਧੀਆ ਹੈ। ਤੇ ਜਦੋਂ ਉਹ ਸੂਈ ਗੜਬੜ ਕਰਨ ਲੱਗ ਜਾਏ, ਉਹ ਕਹਿੰਦੇ ਤੇਰੀ ਰਿਪੋਰਟ ਠੀਕ ਨਹੀਂ ਹੈ। ਤੇ ਜਦੋਂ ਉਹ ਸੂਈ ਸਿੱਧੀ ਹੋ ਜਾਏ, ਉਹ ਕਹਿੰਦੇ ਜੀ ਤੇਰਾ ਕੰਮ ਹੋ ਗਿਆ।
ਇਸ ਕਰਕੇ ਕਦੇ ਵੀ ਨਾ ਕਿਹੋ ਜੇ ਰੱਬ ਨੂੰ ਵੀ ਸੂਈ ਸਿੱਧੀ ਕਰ ਦੇ। ਇਹ ਉੱਪਰ ਹੇਠ ਵਾਲਾ ਕੰਮ ਠੀਕ ਹੈ, ਚੱਲਦਾ ਤੇ ਰਹਿ ਹੈ ਨਾ। ਇਹ ਜ਼ਿੰਦਗੀ ਦਾ ਹਿੱਸਾ ਹੈ। ਜਿਹੜੀ ਆਪਾਂ ਜ਼ਿੰਦਗੀ ਜਿਉਂਦੇ ਆ ਨਾ, ਇਹਦਾ ਇੱਕ ਹਿੱਸਾ ਹੈ ਕਿ ਇਹਦੇ ਵਿੱਚ ਦੁੱਖ ਤੇ ਸੁੱਖ ਦੋ ਤਰ੍ਹਾਂ ਦੇ ਕੱਪੜੇ ਨੇ। ਹੁਣ ਇਹ ਤੁਸੀਂ ਇਹ ਮਤ ਸੋਚਣਾ ਕਿ ਮੈਂ ਆਪਣੇ ਕੋਲੋਂ ਕਿਹਾ ਹੈ। ਨਹੀਂ, ਇਹ ਮੇਰੇ ਗੁਰੂ ਨੇ ਬਾਣੀ 'ਚ ਲਿਖਿਆ ਹੈ।